ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਗਰ ਮੇਰ ਉਦਿਆਨ ਬਨ, ਨਾਵ ਖੰਡ ਬਸਦਾ ਭਰਮ।
ਜੀ ਸਾਗਰ ਮੇਰ ਉਦਿਆਨ ਬਨ, ਇੱਥੇ ਹੀ ਵਿਸਰਾਮ ਹੈ। ਨਵਖੰਡ ਬਸੁਦਾ ਭਰਮ, ਬਸੁੱਧਾ ਨਹੀਂ ਕਹਿਣਾ, ਬਸੁਦਾ ਉਚਾਰਨ ਕਰਨਾ।
ਮੂਸਨ ਪ੍ਰੇਮ ਪਿਰਮ ਕੈ ਗਣੋ ਏਕ ਕਰ ਕਰਮ। ਮੂਸਨ ਮਸਕਰ ਪ੍ਰੇਮ ਕੀ।
ਹਾਂ, ਮੂਸਨ ਇੱਥੇ ਯਮਕ ਲਾ ਕੇ ਹੀ ਬੋਲਣਾ ਹੈ। ਮੂਸਨ ਮਸਕਰ ਪ੍ਰੇਮ ਕੀ।
ਰਹੀ ਜੋ ਅੰਬਰ ਛਾਏ।
ਰਹੀ ਜੋ ਅੰਬਰ ਛਾਏ।
ਬੀਦੇ ਬਦ ਬੀਦੇ ਬਾਂਧੇ ਕਮਲ ਮਹਿ ਭਵਰ ਰਹੇ ਲਪਟਾਏ।
ਜਪ ਤਪ ਸੰਜਮ ਹਰਖ ਸੁਖ ਮਾਨ ਮਹਤ ਅਰ ਗਰਬ।
ਇਹ ਮਹੱਤ ਹੀ ਇਸੇ ਤਰ੍ਹਾਂ ਉਚਾਰਨ ਕਰਨਾ ਹੈ, ਮਹਤ ਨਹੀਂ ਕਹਿਣਾ ਹੈ।
ਮੂਸਨ ਨਿਮਖਕ ਪ੍ਰੇਮ ਪਰ ਵਾਰ ਵਾਰ ਦੇਉ ਸਰਬ।
ਮੂਸਨ ਪਦ ਪਦ ਤੇ ਯਮਕ ਲਾਉਣੀ ਹੈ।
ਮੂਸਨ ਮਰਮ ਨਾ ਜਾਣਈ।
ਮਰਮ ਨਾ ਜਾਣਈ, ਇੱਥੇ ਟਿੱਪੀ ਨਹੀਂ ਹੈ। ਮੂਸਨ ਮਰਮ ਨਾ ਜਾਣਈ।
ਮੂਸਨ ਮਰਮ ਨਾ ਜਾਣਈ ਮਰਤ ਹਿਰਤ ਸੰਸਾਰ। ਪ੍ਰੇਮ ਪਿਰਮ ਨਾ ਵਿਦਿਓ।
ਪ੍ਰੇਮ ਪਿਰਮ ਨ ਵਿਦਿਓ।
ਉਰਜਿਓ ਮਿਥ ਵਿਵਹਾਰ।
ਕਾਬ ਦਬ ਜਬ ਜਾਰੀਐ ਵਿਚਰਤ ਪ੍ਰੇਮ ਬਿਹਾਲ। ਮੂਸਨ ਤਬ ਹੀ ਮੂਸੀਐ ਵਿਸਰਤ ਪੁਰਖ ਦਇਆਲ। ਜਾ ਕੋ ਪ੍ਰੇਮ ਸੁਆਉ ਹੈ ਚਰਨ ਚਿਤਵ ਮਨ ਮਾਹੇ। ਨਾਨਕ ਬਿਰਹੀ ਬ੍ਰਹਮ ਕੇ ਆਨ ਨ ਕਤਹੂ ਜਾਹੇ।
ਲੱਖ ਘਾਟ ਲੱਖ ਘਾਟੀ ਊਚੋ ਘਣੋ।
ਘਾਟੀ ਇੱਥੇ ਬਿੰਦੀ ਹੈ, ਊਂਚੋ ਊਂ ਦੇ ਬਿੰਦੀ ਹੈ, ਊਂਚਾ ਉਚਾਰਨ ਕਰਨਾ ਹੈ। ਦਲੈਂਕੜ ਹਨ ਅਤੇ ਨਾਲ ਬਿੰਦੀ ਹੈ, ਚੱਚੇ ਕਨੌੜਾ ਹੈ, ਊਚੋ ਨਹੀਂ ਕਹਿਣਾ, ਊਂਚੋ।
ਲੱਖ ਘਾਟੀ ਊਚੋ ਘਨੋ ਚੰਚਲ ਚੀਤ ਬਿਹਾਲ। ਨੀਚ ਕੀਚ ਨਿਮ੍ਰਿਤ ਘਨੀ।
ਨਿਮਰਿਤ ਪੋਲਾ ਬੋਲਣਾ, ਨੀਚ ਕੀਚ ਨਿਮਰਿਤ ਘਨੀ।
ਕਰਨੀ ਕਮਲ ਜਮਾਲ। ਕਮਲ ਨੈਣ ਅੰਜਨ ਸਿਆਮ ਚੰਦਰ ਬਦਨ ਚਿਤ ਚਾਰ।
ਇਹ ਸਿਆਮ ਪਦ ਤੇ ਵਿਸਰਾਮ ਹੈ। ਕਮਲ ਨੈਣ ਅੰਜਨ ਸਿਆਮ ਚੰਦਰ ਬਦਨ ਚਿਤ ਚਾਰ।
ਮੂਸਨ ਮਗਨ ਮਰਮ ਸਿਓ ਖੰਡ ਖੰਡ ਕਰ ਹਾਰ।
ਮਗਨ ਭਇਓ ਪ੍ਰਿਆ ਪ੍ਰੇਮ ਸਿਓ।
ਪ੍ਰਿਆ ਐੜੇ ਕੰਨਾ ਨਹੀਂ ਲਾਉਣਾ, ਪ੍ਰਿਆ ਇਸ ਤਰ੍ਹਾਂ ਉਚਾਰਨ ਕਰਨਾ। ਪੱਪਾ ਰਾਰੇ ਨੂੰ ਸਿਹਾਰੀ ਲਾ ਕੇ ਪ੍ਰਿਆ। ਮਗਨ ਭਇਓ ਪ੍ਰਿਆ ਪ੍ਰੇਮ ਸਿਓ।
ਸੂ ਸੂਦ ਨ ਸਿਮਰਤ ਅੰਗ।
ਸੂਦ ਨਾ ਸਿਮਰਤ ਅੰਗ।
ਪ੍ਰਗਟ ਭਇਓ ਸਭ ਲੋਅ ਮਹਿ, ਨਾਨਕ ਅਦਮ ਪਤੰਗ।
ਹਾਂ, ਅਦਮ ਪਤੰਗ।
ਸ਼ਲੋਕ। ਭਗਤ ਕਬੀਰ ਜੀਉ ਕੇ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਕਬੀਰ ਮੇਰੀ ਸਿਮਰਨੀ।
ਜਿੰਨੇ ਵੀ ਸ਼ਲੋਕਾਂ ਦੇ ਵਿੱਚ ਕਬੀਰ ਪਦ ਹਨ ਇੱਥੇ ਆਉਣਗੇ ਤਾਂ ਯਮਕ ਲਾ ਕੇ ਬੋਲਣਾ ਹੈ।
ਰਸਨਾ ਉਪਰ ਰਾਮ। ਆਦ ਜੁਗਾਦੀ ਸਗਲ ਭਗਤ।
ਆਦ ਜੁਗਾਦੀ ਸਗਲ ਭਗਤ।
ਤਾ ਕੋ ਸੁਖ ਬਿਸਰਾਮ। ਕਬੀਰ ਮੇਰੀ ਜਾਤ ਕੋ ਸਭ ਕੋ ਹਸਨੇਹਾਰ। ਬਲਿਹਾਰੀ ਇਸ ਜਾਤ ਕੋ ਜਿਹ ਜਪਿਓ ਸਿਰਜਨਹਾਰ। ਕਬੀਰ ਡਗ ਮਗ ਕਿਆ ਕਰਹਿ ਕਹਾ ਡੁਲਾਵਹਿ ਜੀਉ। ਸਰਬ ਸੂਖ ਕੋ ਨਾਇਕੋ RAM ਨਾਮ ਰਸ ਪੀਓ।
ਹਾਂ, ਸਰਬ ਸੂਖ ਕੋ ਨਾਇਕੋ RAM ਨਾਮ ਰਸ ਪੀਓ।
ਕਬੀਰ ਕੰਚਨ ਕੇ ਕੁੰਡਲ ਬਣੇ ਉਪਰ ਲਾਲ ਜੜਾਉ। ਦੀਸਹਿ ਦਾਦੇ ਕਾਨ ਜਿਉ।
ਦੀਸਹਿ ਪਦ ਤੇ ਯਮਕ ਲਾ ਦੋ। ਦੀਸਹਿ ਦਾਦੇ ਕਾਨ ਜਿਉ।
ਦੀਸਹਿ ਦਾਦੇ ਕਾਨ ਜਿਉ ਜਿਨ ਮਾਨ ਨਾਹੀ ਨਾਉ। ਕਬੀਰ ਐਸਾ ਏਕ ਆਦ ਜੋ ਜੀਵਤ ਮਿਰਤਕ ਹੋਏ। ਨਿਰਭੈ ਹੋਏ ਕੈ ਗੁਣ ਰਵੈ ਜਾਤ ਪੇਖਉ ਤਤ ਸੋਏ। ਕਬੀਰ ਜਾ ਦਿਨ ਹਉ ਮੂਆ ਪਾਛੈ ਭਇਆ ਆਨੰਦ। ਮੋਹ ਮਿਲਿਓ ਪ੍ਰਭ ਆਪਣਾ ਸੰਗੀ ਭਜਹਿ ਗੋਬਿੰਦ। ਕਬੀਰ ਸਭ ਤੇ ਹਮ ਬੁਰੇ ਹਮ ਤਾਜ ਭਲੋ ਸਭ ਕੋਇ। ਜਿਨ ਐਸਾ ਕਰ ਬੂਝਿਆ ਮੀਤ ਹਮਾਰਾ ਸੋਇ। ਕਬੀਰ ਆਈ ਮੁਝਹਿ ਪਹਿ ਅਨਿਕ ਕਰੇ ਕਾਰ ਭੇਸ। ਹਮ ਰਾਖੇ ਗੁਰ ਆਪਣੇ ਓਨ ਕੀਨੋ ਆਦੇਸ। ਕਬੀਰ ਸੋਈ ਮਾਰੀਐ ਜਿਹ ਮੂਐ ਸੁਖ ਹੋਏ। ਭਲੋ ਭਲੋ ਸਭ ਕੋ ਕਹੈ ਬੁਰੋ ਨ ਮਾਨੈ ਕੋਇ। ਕਬੀਰ ਰਾਤੀ ਹੋਵਹਿ ਕਾਰੀਆ।
ਯਮਕ ਹੀ ਲਾਉਣੀ ਹੈ, ਵਿਸਰਾਮ ਨਹੀਂ ਲਾਉਣਾ ਹੈ ਕਬੀਰ ਪਦ ਤੇ। ਕਬੀਰ ਰਾਤੀ ਹੋਵਹਿ ਕਾਰੀਆ, ਇੱਥੇ ਜ਼ਿਆਦਾ ਰੁਕਣਾ।
ਕਬੀਰ ਰਾਤੀ ਹੋਵਹਿ ਕਾਰੀਆ ਕਾਰੇ ਊਬੇ ਜੰਤ। ਲੈ ਫਾਹੇ ਉਠ ਧਾਵਤੇ ਸੇ ਜਾਨ ਮਾਰੇ ਭਗਵੰਤ।
ਸੇ ਜਾਨ ਮਾਰੇ ਭਗਵੰਤ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।